ਵਾਹਿਗੁਰੂ।
Chief Khalsa Diwan ਦੀਆਂ ਜਿਹੜੀਆਂ ਇਲੈਕਸ਼ਨਾਂ ਨੇ, ਉਹ 18 ਤਰੀਕ ਨੂੰ, 18 ਫੈਬਰੂਅਰੀ ਨੂੰ ਹੋਣ ਜਾ ਰਹੀਆਂ ਨੇ ਤੇ ਅੱਜ ਜਿਹੜੇ ਕਾਗਜ਼ ਭਰਨ ਦਾ ਅਖੀਰਲਾ ਦਿਨ ਹੈ। ਅਸੀਂ ਪਰਮਾਤਮਾ ਦਾ ਓਟ ਆਸਰਾ ਲੈਣ ਵਾਸਤੇ ਅਸੀਂ ਹਮੇਸ਼ਾ ਹੀ ਸਮਰਪਿਤ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਔਰ ਅਕਾਲ ਤਖਤ ਸਾਹਿਬ ਨੂੰ, ਔਰ ਅਸੀਂ ਮੱਥਾ ਟੇਕਣ ਆਏ ਸੀ। ਪੂਰੀ ਟੀਮ ਨੇ ਮੱਥਾ ਟੇਕਿਆ ਇੱਥੇ ਆ ਕੇ। ਅਸੀਂ ਜਥੇਦਾਰ ਸਾਹਿਬ ਨੂੰ ਫਤਿਹ ਬੁਲਾਈ ਹੈ ਔਰ ਹੁਣ ਅਸੀਂ ਜਾ ਕੇ ਆਪਣੇ ਜਿਹੜੇ ਪੇਪਰ ਨੇ ਉਹ ਭਰਨੇ।
ਵਿਰੋਧੀ ਧਿਰ ਨੂੰ ਕਿੰਨੀ ਕੁ ਚੁਣੌਤੀ ਵਜੋਂ ਵੇਖਦੇ ਹੋ?
ਵੈਸੇ ਬਹੁਤੀ ਚੁਣੌਤੀ ਹੈ ਹੀ ਨਹੀਂ ਹੈ, ਉਹ ਸਾਰੇ ਇਕੱਠੇ ਹੋ ਗਏ ਨੇ ਨਾ, ਸਾਰੇ ਇਕੱਠੇ ਹੋ ਜਾਂਦੇ ਆ।
ਕੱਟਣੀ ਹੈ, ਕੱਟਣੀ ਹੈ।
ਸੋ ਡਾਈਵਰਸ ਓਪੀਨੀਅਨਸ ਨੇ, ਜਿਹੜੇ ਸਾਰੀ ਉਮਰ ਇੱਕ ਦੂਜੇ ਦੇ ਖਿਲਾਫ ਰਹੇ ਨੇ, ਉਹ ਵੀ ਇਕੱਠੇ ਹੋ ਗਏ ਨੇ। ਸੋ ਪਾਵਰ ਦਾ ਹੀ ਹੈ ਚੱਕਰ, ਹੋਰ ਕੁਝ ਨਹੀਂ ਹੈ ਜੀ। ਔਰ ਅਸੀਂ ਸਿਰਫ ਇਹ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਸੰਭਾਲ ਹੈ ਦੀਵਾਨ ਦੀ, ਉਹ ਠੀਕ ਹੱਥਾਂ 'ਚ ਰਹੇ। ਔਰ ਅਸੀਂ ਪਿਛਲੇ 2 ਸਾਲ ਸਾਨੂੰ ਮਿਲੇ ਸੀ ਕੰਮ ਕਰਨ ਵਾਸਤੇ। ਅਸੀਂ ਆਪਣੀ ਪੂਰੇ ਦਿਲੋਂ ਜਾਨ ਨਾਲ, ਜਿੰਨਾ ਸਾਨੂੰ ਪਰਮਾਤਮਾ ਨੇ ਦਿਮਾਗ ਬਖਸ਼ਿਆ, ਉਹ ਲਗਾ ਕੇ ਤੇ ਦੀਵਾਨ ਨੂੰ ਸਿੱਧੀਆਂ ਰਾਹਾਂ ਤੇ ਪਾਇਆ। SOPs ਬਣਾਏ ਨੇ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਬਣਾਏ ਨੇ ਤਾਂ ਕਿ ਪ੍ਰਧਾਨ ਦੇ ਹੱਥ 'ਚ ਬਹੁਤਾ ਕੁਝ ਰਹਿ ਨਾ ਜਾਵੇ। ਪ੍ਰਧਾਨ ਸਿਰਫ ਇੱਕ ਗਾਈਡਿੰਗ ਫੋਰਸ ਹੋਣਾ ਚਾਹੀਦਾ, ਬਾਕੀ ਟੀਮ ਜਿਹੜੀਆਂ ਨੀਚੇ ਹੁਣ ਆਪੇ ਕੰਮ ਕਰਨ ਸਾਰੀਆਂ। ਸੋ ਉਹੀ ਅਸੀਂ ਕਰਨ ਦੀ ਕੋਸ਼ਿਸ਼ ਕੀਤੀ, ਅੱਗੇ ਜਾ ਕੇ ਇਹਨੂੰ ਹੋਰ ਇੰਪਰੂਵ ਕਰਾਂਗੇ।
ਇਨ ਫਿਊਚਰ ਡਾਕਟਰ ਸਾਹਿਬ, ਆਪਾਂ ਕੀ ਕੀ ਸੋਚਿਆ ਵੀ ਕੀ ਕੀ ਆਪਾਂ ਦੀਵਾਨ ਵਾਸਤੇ ਨਵਾਂ ਕਰਨ ਜਾ ਰਹੇ ਹਾਂ?
ਸਾਡੀ ਜਿਹੜੀ ਮੇਨ ਤੁਹਾਨੂੰ ਦੱਸੀ ਗੱਲ ਨਾ, ਕਿਉਂਕਿ ਇੰਨੀ ਪੁਰਾਣੀ 120 ਤੋਂ ਸਾਲ ਤੋਂ ਪੁਰਾਣੀ ਸੰਸਥਾ ਹੈ, ਸੋ ਜਦੋਂ ਤੱਕ ਇੱਥੇ ਕੋਈ ਸਿਸਟਮ ਨਹੀਂ ਹੋਏਗਾ, ਉਦੋਂ ਤੱਕ ਸੰਸਥਾਵਾਂ ਚੱਲ ਨਹੀਂ ਸਕਦੀਆਂ। ਸਾਡੀ ਸੰਸਥਾ ਬਹੁਤ ਦੇਰ ਤੋਂ ਪ੍ਰਧਾਨ ਦੇ ਤਹਿਤ ਹੀ ਚੱਲਦੀਆਂ ਨੇ ਔਰ ਪ੍ਰਧਾਨ ਜਿਸ ਤਰ੍ਹਾਂ ਚਾਹੁੰਦਾ ਉਸ ਤਰ੍ਹਾਂ ਸੰਸਥਾ ਚੱਲਦੀ ਹੈ।
ਸਾਹਮਣੇ ਦੇਖ ਕੇ ਡਾਕਟਰ ਸਾਹਿਬ।
ਹੋਣਾ ਇਹ ਚਾਹੀਦਾ ਕਿ ਸਿਰਫ ਸੁਪਰਵਾਈਜ਼ਰੀ ਰੋਲ ਹੋਵੇ ਔਰ ਉਹ ਮੈਂਬਰਸ ਨੂੰ ਨਾਲ ਲੈ ਕੇ ਚੱਲੇ, ਮੈਂਬਰਸ ਮਹਿਸੂਸ ਕਰਨ ਕਿ ਅਸੀਂ ਵਾਂਟਡ ਹਾਂ, ਅਸੀਂ ਆਈਏ ਉੱਥੇ। ਕਮੇਟੀਜ਼ ਹਲੇ ਬਣੀਆਂ ਹੋਈਆਂ ਨੇ, ਜਿਵੇਂ ਕੰਸਟਰਕਸ਼ਨ ਕਮੇਟੀ ਹੈ, ਕਿਤਾਬਾਂ ਦੀ ਕਮੇਟੀ ਹੈ, ਸਾਡੇ ਪਰਚੇਜ਼ ਕਮੇਟੀ ਹੈ, ਧਾਰਮਿਕ ਕਮੇਟੀ ਹੈ। ਸੋ ਸਾਡੇ ਬਹੁਤ ਕਮੇਟੀਜ਼ ਬਣੀਆਂ ਨੇ। ਪਿੱਛੇ ਜਿਹੇ ਕੋਈ ਬਹਿਣ ਨੂੰ ਕੋਈ ਜਗ੍ਹਾ ਵੀ ਨਹੀਂ ਸੀ ਹੁੰਦੀ, ਅਸੀਂ ਸਭ ਨੂੰ ਜਗ੍ਹਾ ਦਿੱਤੀ ਹੈ। ਜਿਹੜੀਆਂ ਅੱਗੇ ਕਮੇਟੀਜ਼ ਬਣਨਗੀਆਂ, ਸਭ ਨੂੰ ਬਹਿਣ ਵਾਸਤੇ ਕੋਈ ਕਮਰੇ ਮਿਲਣਗੇ ਤਾਂ ਕਿ ਉੱਥੇ ਬਹਿ ਕੇ ਆਪਣਾ ਪਾਲਿਸੀ ਜਿਹੜੀਆਂ ਦੀਵਾਨ ਦੀਆਂ ਨੇ, ਜੋ ਬੇਸਿਕਲੀ ਦੋ ਨੇ, ਇੱਕ ਸਾਡਾ ਧਰਮ ਹੈ ਔਰ ਦੂਜੀ ਸਾਡੀ ਜਿਹੜੀ ਪੜ੍ਹਾਈ ਹੈ, ਔਰ ਤੀਜਾ ਅਸੀਂ ਜਿਹੜਾ ਐਡ ਕੀਤਾ ਉਹ ਖੇਡ ਹੈ। ਖੇਡਾਂ ਵੀ ਬਹੁਤ ਜ਼ਰੂਰੀ ਨੇ ਬੱਚੇ ਦੇ ਓਵਰਆਲ ਮਾਨਸਿਕ ਜਿਹੜਾ ਉਹਦਾ ਬੈਲੈਂਸ ਰੱਖਣ ਵਾਸਤੇ ਔਰ ਉਹਨੂੰ ਤਰੱਕੀ ਦੇ ਰਾਹ 'ਤੇ ਖੜ੍ਹਨ ਵਾਸਤੇ।
ਡਾਕਟਰ ਸਾਹਿਬ, ਜਿੱਤਣ ਤੋਂ ਬਾਅਦ ਵਿਰੋਧੀ ਧਿਰ ਨਾਲ ਕਿਸ ਤਰ੍ਹਾਂ ਦਾ ਸਲੂਕ ਰੱਖਿਆ ਜਾਏਗਾ?
ਅਸੀਂ ਅੱਗੇ ਵੀ ਕੋਈ ਵਿਤਕਰਾ ਨਹੀਂ ਕੀਤਾ।
ਪਰ ਉਹ ਬਾਰ-ਬਾਰ ਇਹ ਦਾਅਵਾ ਕਰਦੇ ਨਾ ਕਿ ਸਾਡੇ ਨਾਲ ਵਿਤਕਰਾ ਹੁੰਦਾ ਆ ਰਿਹਾ ਹੈ, ਕਦੀ ਕਦੀ ਸਾਨੂੰ ਸਾਡੇ ਅਬਜ਼ਰਵਰ ਵੀ ਨਹੀਂ ਲਏ ਗਏ ਡਾਕਟਰ ਸਾਹਿਬ ਵੱਲੋਂ।
ਔਰ ਅਬਜ਼ਰਵਰ ਤੇ ਦੇਖੋ ਇਸ ਤਰ੍ਹਾਂ ਹੁੰਦਾ ਕਿ ਹਮੇਸ਼ਾ ਹੀ ਜਦੋਂ ਤੋਂ ਮੈਨੂੰ ਪਤਾ ਪਿਛਲੇ ਕਈ ਸਾਲਾਂ ਤੋਂ ਵੀ, 25 30 ਸਾਲਾਂ ਤੋਂ, ਜਿਹੜੇ ਵੀ ਹੁੰਦੇ ਨੇ ਪ੍ਰੈਜ਼ੀਡੈਂਟ ਜਾਂ ਸੈਕਟਰੀ ਜਿਹੜੇ ਹੁੰਦੇ ਨੇ, ਉਹ ਆਰਗੇਨਾਈਜ਼ ਕਰ ਦਿੰਦੇ ਨੇ, ਉਹ ਤਿੰਨ ਅਬਜ਼ਰਵਰ ਲਗਾ ਦਿੰਦੇ ਨੇ ਜਾਂ ਪੰਜ ਲਗਾ ਦਿੰਦੇ ਨੇ। ਸੋ ਤਿੰਨ ਲਗਾਏ ਨੇ, ਉਹਨਾਂ ਇਲੈਕਸ਼ਨ ਕੰਡਕਟ ਕਰਨੀ ਹੈ, ਇਹਦਾ ਕੋਈ ਮਤਲਬ ਨਹੀਂ ਹੈਗਾ। ਜੇ ਉਹਨਾਂ ਦੇ ਦਿਲ 'ਚ ਕੋਈ ਸ਼ੱਕ ਹੈ ਕਿ ਕਿਸੇ ਪੇਪਰ ਰੱਦ ਕਰਨ ਵਾਸਤੇ ਇਹੋ ਜਿਹਾ ਕੰਮ ਕੀਤਾ ਗਿਆ, ਇਹੋ ਜਿਹੀ ਗੱਲ ਤਾਂ ਕੋਈ ਹੈ ਨਹੀਂ ਹੈ।
ਜਿਹੜਾ ਮਰਜ਼ੀ ਇਲੈਕਸ਼ਨ ਲੜੇ ਆ ਕੇ, ਉਹ ਸਾਰੇ ਇਲੈਕਸ਼ਨ ਲੜਨ। ਸਾਡੇ ਦਿਲ 'ਚ ਭਾਵੇਂ ਉਹਨਾਂ ਦੇ ਕਿਸੇ ਮੈਂਬਰ ਨੇ 54 ਚੋਂ ਸਿਰਫ 4 ਮੀਟਿੰਗਾਂ ਅਟੈਂਡ ਕੀਤੀਆਂ ਹੋਣ, ਅਸੀਂ ਤਾਂ ਵੀ ਕੁਝ ਨਹੀਂ ਕਹਿਣ ਜਾ ਰਹੇ ਉਹਨਾਂ ਨੂੰ, because of ਫਿਲਹਾਲ ਸਾਡੇ ਮੈਂਬਰ ਨੇ, ਸੋ ਉਹ ਇਲੈਕਸ਼ਨ ਲੜਨਗੇ। ਅਸੀਂ ਇਹੋ ਜਿਹਾ ਸਾਡੇ ਦਿਲ 'ਚ ਕੋਈ ਖੋਟ ਨਹੀਂ ਹੈਗੀ। ਉਹਨਾਂ ਦੇ 'ਚ ਵਹਿਮ ਹੈ ਕਿ ਅਸੀਂ ਸ਼ਾਇਦ ਉਹਨਾਂ ਦੇ ਅਗੇਂਸਟ ਜਾ ਕੇ ਕੁਝ ਕਰਨਾ ਹੈ। ਬੇਸਿਕ ਮਕਸਦ ਇਹ ਸਿਰਫ ਇੱਕ ਕਾਇਦਾ ਕਾਨੂੰਨ ਜਿਹਾ ਬਣਾਇਆ ਹੋਇਆ, ਉਹਨੂੰ ਫੋਲੋ ਕਰਾਉਣਾ ਇਹਨਾਂ ਬੰਦਿਆਂ ਸਾਡੇ ਕੋਲ। ਉਹਦੇ ਬਾਅਦ ਤੇ ਦੇਖੋ ਜੋ ਇਲੈਕਸ਼ਨ ਹੋਣੀ ਹੈ ਤੇ ਉਹਨਾਂ ਦੇ ਬੰਦੇ ਅੰਦਰ ਬਹਿਣੇ ਆ ਤੇ ਸਾਡੀ ਟੀਮ ਦੇ ਬੰਦੇ ਅੰਦਰ ਬਹਿਣੇ ਆ, ਤੇ ਕੋਈ ਫਾਲਤੂ ਵੋਟ ਤੇ ਪੈ ਨਹੀਂ ਸਕਦੀ। ਸੋ ਇਸ ਕਰਕੇ ਕੋਈ ਜਿਹੜੇ ਦਿਲ 'ਚ ਉਹਨਾਂ ਦੇ ਸ਼ੰਕੇ ਨੇ, ਮੈਂ ਤੁਹਾਡੇ ਮਾਧਿਅਮ ਨਾਲ ਦੂਰ ਕਰਨੇ ਚਾਹੁੰਦਾ ਕਿ ਬਿਲਕੁਲ ਬੇਧੜਕ ਹੋ ਕੇ ਇਲੈਕਸ਼ਨ ਲੜੋ। ਸਾਡਾ ਕੋਈ ਇਰਾਦਾ ਇਹੋ ਜਿਹਾ ਨਹੀਂ ਹੈਗਾ ਕਿ ਅਸੀਂ ਜਾਂ ਕਿਸੇ ਪੇਪਰ ਰੱਦ ਕਰਾਈਏ ਜਾਂ ਕੋਈ ਅਸੀਂ ਕੋਈ ਗਲਤ ਵੋਟਾਂ ਪਵਾਈਏ।
ਨਾਲੇ ਐਗਜ਼ੈਕਟਿਵ ਫੈਸਲਾ ਹੈ।
ਨਾਲੇ ਐਗਜ਼ੈਕਟਿਵ ਫੈਸਲਾ ਹੋਇਆ ਜਿਹੜਾ ਉਹ ਹੋ ਗਿਆ, ਫੈਸਲਾ ਹੋ ਗਿਆ। ਹੁਣ ਦੁਬਾਰਾ ਐਗਜ਼ੈਕਟਿਵ ਬੁਲਾਵਾਂਗੇ, ਦੁਬਾਰਾ ਸਾਰਾ ਕੰਮ ਕਰਾਂਗੇ। ਪ੍ਰਕਿਰਿਆ ਚੱਲ ਪਈ ਹੈ ਚੋਣ ਦੀ ਔਰ ਰਿਸਪੈਕਟੇਬਲ ਬੰਦੇ ਅਸੀਂ ਲਗਾਏ ਨੇ ਸਰ।
ਬਸ ਕਰ। ਡਾਕਟਰ ਸਾਹਿਬ, ਇੱਕ ਲਾਸਟ ਸਵਾਲ ਹੈ ਕਿ ਮਹਾਰਾਸ਼ਟਰ ਸਰਕਾਰ ਨੇ ਇੱਕ ਐਕਟ ਪਾਸ ਕੀਤਾ 5 ਫਰਵਰੀ 2024 ਨੂੰ, ਜਿਹਦੇ ਮੁਤਾਬਕ ਮਹਾਰਾਸ਼ਟਰ ਦਾ ਜਿਹੜਾ ਨਾਂਦੇੜ ਸਾਹਿਬ ਵਾਲਾ ਬੋਰਡ ਹੈਗਾ, ਉਹਦੇ ਵਿੱਚ Chief Khalsa Diwan ਦਾ ਇੱਕ ਮੈਂਬਰ ਪੈਂਦਾ ਸੀ, ਇੱਕ ਹਜ਼ੂਰੀ ਖਾਲਸਾ ਦੀਵਾਨ ਦਾ ਮੈਂਬਰ ਪੈਂਦਾ ਸੀ। ਉਹਨਾਂ ਨੂੰ ਰਿਜੈਕਟ ਕਰ ਦਿੱਤਾ, ਮਨਫੀ ਕਰ ਦਿੱਤਾ।
ਮੈਂ ਸ਼ਾਇਦ ਇਲੈਕਸ਼ਨ ਬਿਜ਼ੀ ਹਾਂ ਤੇ ਮੇਰੀ ਨੌਲੇਜ ਨਹੀਂ ਆਈ ਗੱਲ ਇਹ। ਇਸ ਗੱਲ ਤੋਂ ਆਪਾਂ ਟੇਕ ਅਪ ਕਰਾਂਗੇ ਮਹਾਰਾਸ਼ਟਰ ਗਵਰਨਮੈਂਟ ਨਾਲ। ਇਨਫੈਕਟ ਮੈਂ ਤੇ ਪਿੱਛੇ ਜਿਹੇ ਵੀ ਅਸੀਂ ਮਹਾਰਾਸ਼ਟਰ ਵੀ ਹੋ ਕੇ ਆਏ ਹਾਂ, ਉਸ ਤੋਂ ਪਹਿਲਾਂ ਨਾਂਦੇੜ ਸਾਹਿਬ ਵੀ ਮੈਂ ਹੋ ਕੇ ਆਇਆ ਨਵੰਬਰ ਦੇ ਵਿੱਚ, ਤੇ ਸਗੋਂ ਬੜਾ ਇੱਜ਼ਤ, ਬੜਾ ਮਾਣ ਮਿਲਿਆ ਜਾ ਕੇ ਉੱਥੇ। ਔਰ ਸਾਡੇ ਮੈਂਬਰ ਸੀਗੇ ਉੱਥੇ, ਬਿਲਕੁਲ ਸੀਗੇ। ਅਸੀਂ ਤਾਂ ਅਗਲਾ ਮੈਂਬਰ ਬਣਾਉਣ ਦੀ ਗੱਲਾਂ ਕਰਨ ਡੇ ਸੀਗੇ।